ਬਲਾਕ ਫਿਲੌਰ ਦੇ ਪਿੰਡ ਦੁਸਾਂਝ ਕਲਾਂ ਵਿਖੇ ਬਣਾਏ ਗਏ ਥਾਪਰ ਮਾਡਲ ਛੱਪੜ ਦਾ ਸੀਨੀਅਰ ਅਫਸਰਾਂ ਵੱਲੋਂ ਨਿਰੀਖਣ ਕੀਤਾ ਗਿਆ। ਸਰਪੰਚ ਮੱਖਣ ਸਿੰਘ ਦੁਸਾਂਝ, ਗ੍ਰਾਮ ਪੰਚਾਇਤ ਅਤੇ ਪੰਚਾਇਤ ਸਕੱਤਰ ਧਰਮਪਾਲ ਦੀ ਦੇਖ-ਰੇਖ ਬਣੇ ਸੈਂਟਰਲ ਨੋਡਲ ਅਫਸਰ ਅਤੇ ਤਕਨੀਕੀ ਨੋਡਲ ਅਫਸਰ ਜਲ ਸ਼ਕਤੀ ਅਭਿਆਨ, ਭਾਰਤ ਸਰਕਾਰ ਵੱਲੋਂ ਨਾਰੀ ਸ਼ਕਤੀ ਤੇ ਜਲ ਸ਼ਕਤੀ ਥੀਮ ਅਤੇ ਮਨਰੇਗਾ ਸਕੀਮ ਅਧੀਨ ਸਵੱਛ ਭਾਰਤ ਮਿਸ਼ਨ ਫੰਡ ਦੇ ਸਹਿਯੋਗ ਨਾਲ ਉਸਾਰੇ ਥਾਪਰ ਮਾਡਲ ਛੱਪੜ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਪੰਚ ਸਤਪਾਲ, ਪੰਚ ਸੁਰਜੀਤ ਸਿੰਘ, ਪੰਚ ਰਾਮਨਾਥ, ਪੰਚ ਨਿਰਮਲ ਕੁਮਾਰ, ਪੰਚ ਹਰਜੀਤ ਕੌਰ, ਪੰਚ ਊਸ਼ਾ ਰਾਣੀ, ਪੰਚ ਸੁਰਿੰਦਰ ਕੌਰ ਢਾਡੀ, ਜੋਗਿੰਦਰ ਸਿੰਘ ਅਤੇ ਪਿੰਡ ਵਾਸੀ ਹਾਜ਼ਰ ਸਨ। ਦੁਸਾਂਝ ਕਲਾਂ ਤੋਂ ਨਿਰਮਲ ਗੁੜਾ ਦੀ ਰਿਪੋਰਟ, Nawan Zamana TV.
ਹਾਂਜੀ ਸਰਪੰਚ ਸਾਹਿਬ, ਅੱਜ ਜੋ ਤੁਹਾਡਾ ਥਾਪਰ ਮਾਡਲ ਪਲਾਂਟ ਛੱਪੜਾਂ ਦਾ ਜਿਹੜਾ ਤੁਸੀਂ ਨਵੀਨੀਕਰਨ ਦਿੱਤਾ, ਅੱਜ ਟੀਮ ਕਿੱਥੋਂ ਆਈ ਸੀ ਤਾਂ ਕੀ ਪ੍ਰੋਗਰਾਮ ਸੀ ਜੀ ਅੱਜ?
ਗੁੜਾ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਲਾਕੇ ਦੀਆਂ ਤੇ ਖਾਸ ਕਰ ਸਾਡੇ ਪਿੰਡ ਦੀਆਂ ਤੁਸੀਂ ਜਿਹੜੀਆਂ ਇਹ ਜੋ ਵਿਕਾਸ ਹੋਇਆ, ਇਹਨਾਂ ਦੀਆਂ ਖਬਰਾਂ ਜਿਹੜੀਆਂ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਂਦੇ ਰਹਿੰਦੇ ਹੋ। ਅੱਜ ਜੋ ਟੀਮ ਆਈ ਆ, ਇਹ ਸੈਂਟਰ ਤੋਂ, ਪਿਛਲੇ ਸਾਲ ਵੀ ਮਤਲਬ ਇਸ ਛੱਪੜ ਨੂੰ ਥਾਪਰ ਮਾਡਲ ਦੇ ਅਨੁਸਾਰ ਇਹ ਛੱਪੜ ਬਣਿਆ, ਉਹ ਦੇਖਣ ਆਈ ਸੀ ਤੇ ਇਸ ਸਾਲ ਵੀ ਇਹ ਕੇਂਦਰ ਤੋਂ ਟੀਮ ਆਈ ਸੀ। ਬਕਾਇਦਾ ਉਹਨਾਂ ਦੇ ਨਾਲ ਸਾਡੇ ਫਿਲੌਰ ਤੋਂ BDPO, secretary ਸਾਹਿਬ ਤੇ JE ਸਾਹਿਬ ਤੇ ਨਰੇਗਾ ਦੇ ਅਧਿਕਾਰੀ ਇੰਦਰਜੀਤ ਸਿੰਘ ਤੇ ਹੋਰ ਜਿਹੜੇ ਆ ਕਾਫੀ ਅਮਲਾ ਜਿਹੜਾ ਇੱਥੇ ਆਇਆ ਤੇ ਉਹਨਾਂ ਦੇ welcome ਦੇ ਲਈ ਕਹਿ ਲਓ ਤੇ ਪੰਚਾਇਤ ਮੈਂਬਰ ਮੋਸਟਲੀ ਹਾਜ਼ਰ ਸੀ ਤੇ ਉਸ ਦੇ ਨਾਲ ਪਿੰਡ ਦੇ ਪਤਵੰਤੇ ਸੱਜਣ, ਕਾਫੀ ਗੈਦਰਿੰਗ ਮਤਲਬ ਹੋ ਗਈ ਸੀ। ਮੈਂ ਕੇਂਦਰ ਤੋਂ ਟੀਮ ਦੇ ਆਉਣ ਦਾ ਤੇ ਸਾਡੇ ਹੋਰ ਉੱਚ ਅਧਿਕਾਰੀ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਛੱਪੜ ਦਾ ਜਿਹੜਾ ਆ, ਇਹ ਤਕਰੀਬਨ 2 ਏਕੜ ਦੇ ਵਿੱਚ ਛੱਪੜ ਆ ਔਰ ਇਹਦੇ ਤੇ ਭੂਮੀ ਅਤੇ ਜਲ ਸੰਭਾਲ ਵਿਭਾਗ ਉਹਨਾਂ ਵੱਲੋਂ ਮਤਲਬ ਇਸ ਛੱਪੜ ਤੇ ਸੋਲਰ ਦਾ ਪ੍ਰੋਜੈਕਟ ਲਾਇਆ ਤੇ ਤਕਰੀਬਨ ਪੌਣਾ ਕਿਲੋਮੀਟਰ ਅੰਡਰਗਰਾਊਂਡ ਪਾਈਪ ਪਾ ਕੇ ਸਿੰਚਾਈ ਵਾਸਤੇ ਜਿਹੜੇ ਆ ਹੈਗਾ ਇਹ ਪਾਣੀ ਵਰਤਿਆ ਜਾਂਦਾ ਹੈ। ਇਹਦੇ ਦੋ ਫਾਇਦੇ ਹੈਗੇ ਆ ਜੀ, ਇੱਕ ਤਾਂ ਛੱਪੜ ਓਵਰਫਲੋ ਹੋਣ ਤੇ ਬਚ ਗਿਆ, ਦੂਸਰੀ ਗੱਲ ਹੈ ਕਿ ਜਿਹੜਾ ਪਾਣੀ ਨੀਚੇ ਤੋਂ ਕੱਢਣਾ ਸੀਗਾ ਸਿੰਚਾਈ ਵਾਸਤੇ, ਉਹ ਸਾਡਾ ਬਚ ਗਿਆ, ਇਹ ਪਾਣੀ ਸਾਡਾ ਵਰਤੋਂ 'ਚ ਆ ਗਿਆ। ਤੇ ਇਹ ਜਿਹੜਾ ਪ੍ਰੋਜੈਕਟ ਆ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਮੇਨਟੇਨ ਕਰ ਰਹੇ ਹਾਂ ਅਸੀਂ ਤੇ ਇਹਨਾਂ ਦਾ ਅੱਜ ਦੇ ਆਉਣ ਤੇ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਰ ਜੀ, ਇਹ ਕਿੰਨੇ ਬਣਾਈ ਛੱਪੜ ਤੁਸੀਂ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਜੀ ਅਸੀਂ ਦੋ ਛੱਪੜ ਜਿਹੜੇ ਆ ਇਸੇ ਤਰ੍ਹਾਂ ਬਣਾਏ ਹੈਗੇ ਆ। ਇਸ ਛੱਪੜ ਨੂੰ ਅਸੀਂ ਦੋ ਪੋਰਸ਼ਨ ਬਣਾ ਕੇ ਕੀਤੇ ਹੈਗੇ ਆ ਤੇ ਬਾਕੀ ਦੂਜਾ ਛੱਪੜ ਆ, ਉਹ ਹੈਗਾ ਇੱਕੋ ਹੀ ਪੋਰਸ਼ਨ ਆ ਤੇ ਉਹਦੇ ਵਿੱਚ ਬਕਾਇਦਾ ਇਸੇ ਤਰ੍ਹਾਂ ਚੈਂਬਰ, ਖੂਹੀਆਂ ਤੇ ਉਹ ਵੀ ਇਸੇ ਤਰ੍ਹਾਂ ਮਤਲਬ ਬਣਾਇਆ ਹੈ।